ਇਹਦੇ ਵਿੱਚ ਜਿਹੜਾ ਹੈਗਾ ਟਰੈਕਟਰ ਵੀ ਜਾ ਸਕਦਾ, ਟਰਾਲੀ ਵੀ ਜਾ ਸਕਦੀ ਹੈ, ਕੰਬਾਈਨ ਵੀ ਜਾ ਸਕਦੀ ਹੈ।
ਸੰਤ Sichewal ਵੱਲੋਂ ਤਿਆਰ ਕਰਵਾਇਆ ਗਿਆ ਇੱਕ ਵਿਸ਼ੇਸ਼ ਪ੍ਰਕਾਰ ਦਾ ਬੇੜਾ। ਜਾਣੋ ਕੀ ਹੈ ਖਾਸ ਇਸ ਬੇੜੇ ਬਾਰੇ। ਇਸ ਬੇੜੇ ਦੀ ਕਪੈਸਿਟੀ ਵੀਹ ਟਨ ਹੈ। Sichewal ਜੀ ਨੇ ਇਸ ਬੇੜੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਬੇੜਾ ਲੋਕਾਂ ਦੀ ਡਿਮਾਂਡ ਨੂੰ ਮੁੱਖ ਰੱਖ ਕੇ ਸੁਲਤਾਨਪੁਰ ਲੋਧੀ ਦੀ ਵਰਕਸ਼ਾਪ ਤੋਂ ਤਿਆਰ ਕਰਵਾਇਆ ਗਿਆ। ਉਹਨਾਂ ਨੇ ਕਿਹਾ, ਇਸ ਬੇੜੇ ਦੀ ਕਪੈਸਿਟੀ ਵੀਹ ਟਨ ਹੈ, ਜੋ ਕਿ ਟਰੈਕਟਰ, ਪਸ਼ੂ, ਵੱਡੀ ਮਸ਼ੀਨਰੀ ਸਮੇਤ ਕਈ ਲੋਕਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਲਿਜਾ ਸਕਦਾ ਹੈ। ਉਹਨਾਂ ਕਿਹਾ ਕਿ ਹੜ੍ਹਾਂ ਨਾਲ ਪੰਜਾਬ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋਇਆ, ਜਿਸ ਨਾਲ ਪਸ਼ੂਆਂ ਦੇ ਲਈ ਹਰਾ ਚਾਰਾ ਲੋਕਾਂ ਤੱਕ ਪਹੁੰਚਾਉਣ ਵਿੱਚ ਪਰੇਸ਼ਾਨੀ ਆ ਰਹੀ ਸੀ। ਉਹਨਾਂ ਨੇ ਕਿਹਾ ਕਿ ਇਹ ਵਿਸ਼ੇਸ਼ ਬੇੜਾ ਸਿਰਫ ਤਿੰਨ ਦਿਨਾਂ ਵਿੱਚ ਤਿਆਰ ਕੀਤਾ ਗਿਆ। ਇਹ ਬੇੜਾ ਇੱਕ ਵਾਰ ਵਿੱਚ ਸੌ ਤੋਂ ਵੱਧ ਲੋਕਾਂ ਨੂੰ ਬਿਠਾ ਕੇ ਇੱਕ ਥਾਂ ਤੋਂ ਦੂਜੀ ਥਾਂ ਲਿਜਾ ਸਕਦਾ ਹੈ। ਆਓ ਤੁਸੀਂ ਵੀ ਸੁਣੋ ਸੰਤ Sichewal ਤੋਂ ਕਿ ਕੀ ਹੈ ਇਸ ਬੇੜੇ ਦੀ ਵਿਸ਼ੇਸ਼ਤਾ।
ਜੀ, ਇਹ ਜਿਹੜਾ ਬੇੜਾ ਵੱਡਾ ਤਿਆਰ ਕੀਤਾ ਗਿਆ, ਇਹਦੀ ਕਿੰਨੀ ਸਮਰੱਥਾ ਹੈਗਾ ਤੇ ਕਿੱਡਾ ਉਹ ਵੱਡਾ ਹੈਗਾ ਜੀ?
ਕਿਉਂਕਿ ਜਿਹੜਾ ਛੋਟੀਆਂ ਕਿਸ਼ਤੀਆਂ ਨਾ, ਉਹਦੇ ਨਾਲ ਛੋਟਾ ਮੋਟਾ ਜਿਹੜਾ ਹੈਗਾ ਰੈਸਕਿਊ ਕੀਤਾ ਜਾ ਸਕਦਾ, ਬੰਦਿਆਂ ਨੂੰ ਪ੍ਰਸਾਦਾ ਛਕਾਇਆ ਜਾ ਸਕਦਾ, ਥੋੜ੍ਹਾ ਬਹੁਤਾ ਸਮਾਨ ਲਿਜਾਇਆ ਜਾ ਸਕਦਾ। ਪਰ ਇਹਦੇ ਵਿੱਚ ਜਿਹੜਾ ਹੈਗਾ ਟਰੈਕਟਰ ਵੀ ਜਾ ਸਕਦਾ, ਟਰਾਲੀ ਵੀ ਜਾ ਸਕਦੀ ਹੈ, ਕੰਬਾਈਨ ਵੀ ਜਾ ਸਕਦੀ ਹੈ ਅਤੇ ਹੋਰ ਪਸ਼ੂ ਡੰਗਰ ਜਿਹੜਾ ਹੈਗਾ ਉਹਦੇ ਵਿੱਚ ਇਹਦੇ ਵਿੱਚ ਆਸਾਨੀ ਦੇ ਨਾਲ ਜਾ ਸਕਦਾ ਅਤੇ ਸਮਾਨ ਵੀ ਜਿਹੜਾ ਹੈਗਾ ਢੋਇਆ ਜਾ ਸਕਦਾ। ਇਹ ਅੱਗੇ ਇਹਦੀ ਘਾਟ ਸੀਗੀ, ਸੋ ਇਹ ਥੋੜ੍ਹੇ ਤਿੰਨਾਂ ਕੁ ਦਿਨਾਂ ਦੇ ਵਿੱਚ ਇੱਥੇ ਸੁਲਤਾਨਪੁਰ ਵਰਕਸ਼ਾਪ ਦੇ ਵਿੱਚ ਇਹਨੂੰ ਤਿਆਰ ਕੀਤਾ ਅਤੇ ਬਹੁਤ ਵਧੀਆ ਜਿਹੜਾ ਹੈ ਇਹ ਚੱਲਦਾ।
ਇਹਦੀ ਲੋੜ ਕਿੱਥੋਂ ਪੈ ਗਈ ਜੀ ਹੁਣ?
ਲੋੜ ਇਹ ਸੀਗੀ ਕਿ ਜ਼ਿਆਦਾ ਜ਼ਰੂਰਤ ਆ ਕਿਸੇ ਦਾ, ਕਿਸੇ ਨੇ ਪ- ਪਸ਼ੂ ਕੱਢਣੇ ਆ, ਕਿਸੇ ਨੇ ਕੋਈ ਸਮਾਨ ਲੈ ਕੇ ਜਾਣਾ, ਕਿਸੇ ਨੇ ਕੋਈ ਲੈ ਕੇ ਆਉਣਾ, ਉਹ ਉਹਦੇ ਵਾਸਤੇ ਜਿਹੜਾ ਉਹ ਕਿਸ਼ਤੀਆਂ ਦੇ ਵਿੱਚ ਉਹ ਸੰਭਵ ਨਹੀਂ। ਉਹ ਛੋਟੀ ਕਿਸ਼ਤੀ ਦੇ ਵਿੱਚ ਜਿੱਦਾਂ ਫੀਡ ਆ, ਉਹ ਇੱਕ ਦੋ ਗੰਢਾਂ ਹੀ ਟਿਕ ਸਕਦੀਆਂ, ਚਾਰ ਗੰਢਾਂ ਲਿਜਾ ਸਕਦੇ। ਇਹਦੇ ਵਿੱਚ ਭਾਵੇਂ ਜਿਹੜੀ ਹੈਗੀ ਇੱਕ ਪੂਰੀ ਟਰਾਲੀ ਲੱਦ ਕੇ ਲੈ ਜਾਓ, ਇਹ ਸਾਰਾ ਜਿੱਥੇ ਪਾਣੀ ਠੀਕ ਆ ਉੱਥੋਂ ਤੱਕ ਇਹ ਕੰਮ ਕਰੂਗਾ।
ਕਿੰਨੇ ਚਿਰ 'ਚ ਤਿਆਰ ਹੋਇਆ?
ਤਿੰਨ ਕੁ ਦਿਨਾਂ ਦੇ ਵਿੱਚ ਹੀ ਹੋ ਗਿਆ, ਤਿੰਨਾਂ ਦਿਨਾਂ ਦੇ ਵਿੱਚ ਲੱਗਾ। ਕਿਉਂਕਿ ਪਹਿਲਾਂ ਤਾਂ ਸੀਗਾ ਕਿ ਪਾਣੀ ਥੱਲੇ ਚੱਲ ਜੂਗਾ, ਫਿਰ ਅਖੀਰ ਦੇਖਿਆ ਕਿ ਇਹਦੀ ਉੱਦਣ ਜਦੋਂ ਪਾਣੀ ਚੜ੍ਹਿਆ ਤੇ ਲੋਕਾਂ ਦੀ ਇੱਕ ਦਮ ਡਿਮਾਂਡ ਵਧੀ ਵੀ ਸਾਡਾ ਸਮਾਨ ਵੀ ਲੈ ਕੇ ਜਾਓ, ਸਾਡਾ ਪਸ਼ੂ ਵੀ ਲੈ ਕੇ ਜਾਓ, ਸਾਡਾ ਟਰੈਕਟਰ ਵੀ ਲੈ ਕੇ ਜਾਓ। ਉਸ ਦਿਨ ਫਿਰ ਟਰੈਕਟਰ ਧੋਣ ਵਾਲਾ ਇੱਕ ਬੇੜਾ ਸੀਗਾ ਇੱਥੇ, ਇੱਕ ਹੋਰ ਇੱਧਰਲੇ ਬੰਨੋਂ ਕੋਈ ਜਿੱਥੇ ਪਿੰਡ ਦੇ ਕੋਲੋਂ ਲੈ ਕੇ ਆਉਂਦਾ, ਪਰ ਉਹਦੀ ਬੇ ਵੱਡੇ ਬੇੜਿਆਂ ਦੀ ਘਾਟ ਸੀ, ਇਸ ਕਰਕੇ ਬੇੜਾ ਜਿਹੜਾ ਤਿਆਰ ਕੀਤਾ।
ਨਹੀਂ, ਇਹ ਆਪਣੇ ਮਿਸਤਰੀਆਂ ਨੇ ਤਿਆਰ ਕੀਤਾ ਜਾਂ?
ਹਾਂ, ਆਪਣੇ ਨੇ ਮਿਸਤਰੀਆਂ ਨੇ, ਵਰਕਸ਼ਾਪ ਸੁਲਤਾਨਪੁਰ ਲੋਧੀ।